ਕਰਨ ਦੀ ਕੋਸ਼ਿਸ਼ ਵੀ ਕਰਾਂਗੇ ਕੈਬਨਿਟ ਮਿਨਿਸਟਰ ਮਹਿੰਦਰ ਭਗਤ ਜੀ ਨਾਲ।
ਇਹ ਉੱਥੇ ਦਾ ਇਹਦਾ ਪੱਧਰ ਹੈਗਾ ਆਪਣੇ ਡੀਪੀਆਰ।
ਸਰ, ਆਜੋ, ਨਾਲ ਆਜੋ।
ਅੱਜ ਅਸੀਂ ਜਲੰਧਰ ਵੈਸਟ ਦੇ ਸਾਰੇ ਹੀ ਕੌਂਸਲਰ ਸਾਹਿਬਾਨ, ਉਹਦੇ ਨਾਲ ਸਾਡੇ ਬਲਾਕ ਪ੍ਰਧਾਨ, ਜਿੰਨੇ ਵੀ ਸਾਡੇ ਵਲੰਟੀਅਰ ਨੇ, ਤੁਸੀਂ ਸਾਰੇ ਜਾਣਦੇ ਹੋ ਕਿ ਅੱਜ ਕੱਲ੍ਹ ਜੋ ਮੌਸਮ ਚੱਲ ਰਿਹਾ, ਉਹਦੇ ਵਿੱਚ ਬਹੁਤ ਸਾਰੇ ਜੋ ਡੇਂਗੂ ਦੀ ਬਿਮਾਰੀ ਫੈਲ ਰਹੀ ਹੈ ਔਰ ਹਲਕੇ 'ਚ ਫੋਗਿੰਗ ਨਾ ਹੋਣ ਦੇ ਕਾਰਨ ਇਹ ਸਮੱਸਿਆ ਆਉਂਦੀ ਹੈ। ਸੋ ਇਸ ਨੂੰ ਵੇਖਦੇ ਹੋਏ ਐਜ਼ ਏ ਹਿਊਮਨ ਬੀਇੰਗ ਜੋ ਫਾਊਂਡੇਸ਼ਨ ਹੈਗੀ ਹੈ ਬਾਈ ਸਲਮਾਨ ਖਾਨ, ਸਾਨੂੰ ਪਤਾ ਲੱਗਾ ਕਿ ਉਹ ਪੰਜਾਬ ਦੇ ਵਿੱਚ ਇੱਦਾਂ ਦੇ ਸਮਾਜ ਸੇਵੀ ਕੰਮ ਕਰ ਰਹੀ ਹੈ। ਅਸੀਂ ਉਹਨਾਂ ਨੂੰ ਅਪਰੋਚ ਕੀਤਾ ਔਰ ਉਹਨਾਂ ਨੇ ਸਾਨੂੰ ਜੋ ਹੈ ਇਹ ਜੋ ਮਸ਼ੀਨਾਂ, ਜਿਹੜੀਆਂ ਕਿ ਫੋਗਿੰਗ ਮਸ਼ੀਨਾਂ ਸਾਰੇ ਇਲਾਕੇ ਦੇ ਵਿੱਚ ਕਰਨ ਵਾਸਤੇ ਸਾਨੂੰ ਦਿੱਤੀਆਂ ਨੇ ਔਰ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਨੇ ਹਾਂ। ਸਭ ਤੋਂ ਪਹਿਲੇ ਅਸੀਂ ਸਲਮਾਨ ਖਾਨ ਜੀ ਦਾ, ਜਿਹੜੇ ਕਿ ਬਹੁਤ ਇੱਕ ਹਿਊਮਨ ਬੀਇੰਗਸ ਵਾਸਤੇ, ਹਿਊਮੈਨਿਟੀ ਵਾਸਤੇ ਸਮਾਜ ਸੇਵਾ ਕਰ ਰਹੇ ਨੇ, ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਔਰ ਇਹਦੇ ਨਾਲ ਸਾਰੇ ਜਲੰਧਰ ਵੈਸਟ ਵਿੱਚ ਹੋਰ ਬਾਕੀ ਹਲਕਿਆਂ ਵਿੱਚ ਵੀ ਇੱਦਾਂ ਦੀਆਂ ਮਸ਼ੀਨਾਂ ਮਿਲਣ ਜਾ ਰਹੀਆਂ। ਜਲੰਧਰ ਸ਼ਹਿਰ ਦੇ ਵਿੱਚ ਜੋ ਹੈ ਮੇਅਰ ਸਾਹਿਬ ਦੀ ਰਹਿਨੁਮਾਈ ਹੇਠ ਪੰਜਾਬ ਦਾ ਜਿੱਥੇ ਮਾਨ ਸਾਹਿਬ ਚੌਮੁਖੀ ਵਿਕਾਸ ਕਰ ਰਹੇ ਨੇ, ਉਹਦੇ ਨਾਲ ਨਾਲ ਜਲੰਧਰ ਦੇ ਵਿੱਚ ਐਜ਼ ਏ ਮੇਅਰ ਵਨੀਤ ਧੀਰ ਜੀ, ਉਹਦੇ ਨਾਲ ਅਸੀਂ ਸਾਰੀ ਟੀਮ, ਚਾਹੇ ਹਲਕਾ ਸੈਂਟਰ ਚੋਂ ਨਿਤਿਨ ਕੋਹਲੀ ਜੀ ਔਰ ਕੈਂਟ ਤੋਂ ਭੈਣ ਜੀ ਰਾਜਵਿੰਦਰ ਥਿਆੜਾ ਜੀ ਔਰ ਨਾਰਥ ਵਿੱਚੋਂ ਸਾਡੇ ਦਿਨੇਸ਼ ਢੱਲ ਜੀ ਔਰ ਵੈਸਟ ਵਿੱਚੋਂ ਮੈਂ, ਅਸੀਂ ਸਾਰੇ ਐਜ਼ ਏ ਟੀਮ ਔਰ ਸਾਡੇ ਨਾਲ ਜੋ ਸਾਡਾ ਪਰਿਵਾਰ ਹੈ, ਸਾਡੇ ਕੌਂਸਲਰ ਹਾਰੇ ਜਿੱਤੇ ਜਿੰਨੇ ਵੀ ਨੇ, ਉਹ ਸਾਡਾ ਇੱਕ ਪਰਿਵਾਰ ਹੈ, ਕਿਉਂਕਿ ਅਸੀਂ ਕਿਹਾ ਕਿ ਅਗਰ ਸਹੀ ਸਾਰੀਆਂ ਗੱਲਾਂ ਸਰਕਾਰ 'ਤੇ ਡਿਪੈਂਡ ਕਰਾਂਗੇ ਤਾਂ ਅਸੀਂ ਸਮਾਜ ਦੀ ਸੇਵਾ 'ਚ ਦੇਰੀ ਹੋ ਸਕਦੀ ਹੈ। ਸੋ ਮੇਰੇ ਨਾਲ ਅੱਜ ਸਾਰੇ ਸਾਥੀ ਅੱਜ ਆਏ ਨੇ, ਕੌਂਸਲਰ ਸਾਹਿਬਾਨ ਜਿਹਨਾਂ ਇਲੈਕਸ਼ਨ ਲੜਿਆ ਉਹ ਵੀ ਆਏ ਨੇ, ਸਾਡੇ ਬਲਾਕ ਪ੍ਰਧਾਨ ਵੀ ਆਏ ਨੇ, ਉਹਦੇ ਨਾਲ ਸਾਡੇ ਬਾਕੀ ਸਾਥੀ ਵੀ ਵੈਸਟ ਵਿੱਚ ਆਏ ਨੇ। ਸੋ ਅਸੀਂ ਉਹਨੂੰ ਅੱਜ ਮਸ਼ੀਨਾਂ ਦੇ ਰਹੇ ਹਾਂ ਤਾਂ ਕਿ ਉਹ ਕਾਰਪੋਰੇਸ਼ਨ ਦੇ ਵੱਲ ਨਾ ਤੱਕਣ, ਆਪਣੇ ਕੋਲ ਮਸ਼ੀਨ ਆਪਣੀ ਵਾਰਡ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਜੋ ਮਸ਼ੀਨ ਹੈ ਉਹਦੇ ਨਾਲ ਫੋਗਿੰਗ ਕਰਨ, ਤਾਂ ਕਿ ਜੋ ਜਨਤਾ ਹੈ ਜਲੰਧਰ ਵੈਸਟ ਦੀ, ਜਲੰਧਰ ਸ਼ਹਿਰ ਦੀ, ਉਹਨਾਂ ਨੂੰ ਕੋਈ ਬਿਮਾਰੀ ਨਾ ਲੱਗੇ, ਚਾਹੇ ਡੇਂਗੂ ਹੈਗਾ, ਚਾਹੇ ਮਲੇਰੀਆ ਹੈਗਾ, ਉਸ ਤੋਂ ਨਿਜਾਤ ਪਾਈ ਜਾਏ। ਸੋ ਮੈਂ ਇੱਕ ਵਾਰੀ ਫਿਰ ਸਲਮਾਨ ਖਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ, ਜਿਨ੍ਹਾਂ ਨੇ as a human being foundation ਦਾ, ਜਿੱਥੇ ਉਹਦਾ ਸੰਸਥਾ ਦਾ ਉਹਨਾਂ ਨੇ ਫਾਊਂਡੇਸ਼ਨ ਰੱਖੀ ਹੈ, ਸ਼ੁਰੂਆਤ ਕੀਤੀ ਹੈ ਲੋਕਾਂ ਦੀ ਭਲਾਈ ਲਈ, ਤੇ ਅਸੀਂ ਅੱਜ ਸਾਰੇ ਸਾਥੀਆਂ ਨੂੰ ਜੋ ਮਸ਼ੀਨ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ।